ਜਿਹੜੀ ਇਹਨਾਂ ਨੇ ਅਗਵਾਈ ਜਿਹੜੀ ਨਗਰ ਕੀਰਤਨ ਜਦੋਂ ਜਾਂਦੇ ਨੇ ਆਉਂਦੀ ਆ। ਹੁਣ ਸਾਰੇ ਹੀ ਜਿੰਨੇ ਮੈਂ ਵੇਖਿਆ ਨਗਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਕਸਬਿਆਂ ਦੇ, ਸ਼ਹਿਰਾਂ ਦੇ ਵਿੱਚ, ਸਾਰੇ ਥਾਂ ਹੀ ਜਾਗਰੂਕਤਾ ਆ ਗਈ ਕਿ ਬਾਬਾ ਜੀਵਨ ਸਿੰਘ ਜੀ ਨੇ ਬਹੁਤ ਵੱਡੀਆਂ ਕੁਰਬਾਨੀਆਂ, ਉਹਨਾਂ ਦੇ ਪਰਿਵਾਰ ਨੇ ਪੀੜ੍ਹੀ ਬਾਈ ਪੀੜ੍ਹੀ ਤਕਰੀਬਨ ਪੰਥ ਦੇ ਨਾਲ, ਗੁਰੂ ਘਰ ਦੇ ਨਾਲ ਦੋ ਸੌ ਚਾਲੀ ਸਾਲ ਦੇ ਲਗਭਗ ਜੁੜ ਕੇ ਸੇਵਾ ਬਹੁਤ ਲੰਮੀ ਕੀਤੀ। ਇਤਿਹਾਸ ਦੇ ਵਿੱਚ ਇੰਨੀ ਲੰਮੀ ਸੇਵਾ ਕਿਤੇ ਬਹੁਤ ਔਖੀ ਮਿਲਦੀ ਹੈ। ਉਹਦੇ ਸੰਬੰਧ ਦੇ ਵਿੱਚ ਅੱਜ ਇੱਥੋਂ ਸਾਰੇ ਅਗਵਾਈ ਬਾਬਾ ਮੇਜਰ ਸਿੰਘ ਜੀ ਦੇ ਥੱਲੇ ਸਾਰੇ ਨਿਹੰਗ ਸਿੰਘ ਜਥੇਬੰਦੀਆਂ, ਸਾਰੇ ਵੱਖ-ਵੱਖ ਬਾਕੀ ਜਥੇਬੰਦੀਆਂ ਦੇ ਇੱਥੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ, ਕਾਫਲੇ ਦੇ ਰੂਪ ਵਿੱਚ ਸ਼ੁਰੂ ਹੋਏਗਾ ਤੇ ਅਨੰਦਪੁਰ ਸਾਹਿਬ ਸ਼ਾਮ ਨੂੰ ਪਹੁੰਚੇਗਾ। ਤਿੰਨ ਵਜੇ ਤੱਕ ਉਹ ਪ੍ਰੋਗਰਾਮ ਜਿਹੜਾ ਫਿਰ ਉੱਥੇ ਚੱਲਣਾ, ਹੁਣ ਤੋਂ ਵੀ ਪਹੁੰਚਣਾ। ਸਾਰਿਆਂ ਨੂੰ ਬਹੁਤ ਬਹੁਤ ਫਿਰ ਸਾਰਿਆਂ ਨੂੰ ਵਧਾਈ ਦਿੰਦਾ, ਸਾਰੀਆਂ ਸੰਗਤਾਂ ਦਾ ਸ਼ਾਮਲ ਹੋਣ ਤੇ ਧੰਨਵਾਦ ਵੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯਾਤਰਾ ਜਾਰੀ, ਕੀ ਕਹਿਣਾ ਚਾਹੁੰਦੇ ਅੱਜ ਦੇ ਮੌਕੇ?
ਅੱਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮਹਾਰਾਜ ਜੀ ਦੀ ਖਾਲਸਾ ਫੌਜ ਦੇ ਪਹਿਲੇ ਜਰਨੈਲ, ਵਿਸ਼ਵ ਦੇ ਮਹਾਨ ਜਰਨੈਲ, ਰਣਜੀਤ ਨਗਾਰੇ ਦੇ ਪਹਿਲੇ ਨਗਾਰਚੀ, ਧੰਨ ਧੰਨ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਤਿੰਨ ਸੌ ਤਰੇਹਠਵਾਂ ਜਿਹੜਾ ਜਨਮ ਪ੍ਰਕਾਸ਼ ਹੈ, ਉਹ ਬੜੀ ਸ਼ਰਧਾ ਨਾਲ ਪੂਰੇ ਵਿਸ਼ਵ ਦੇ ਵਿੱਚ ਸੰਗਤਾਂ ਮਨਾ ਰਹੀਆਂ, ਜੋ ਹਰ ਸਾਲ ਹੀ ਅੰਮ੍ਰਿਤਸਰ ਦੀ ਸੰਗਤ ਸ੍ਰੀ ਅਨੰਦਪੁਰ ਸਾਹਿਬ ਵਿਖੇ ਆਪਣਾ ਬਾਬਾ ਜੀ ਦਾ ਜਨਮ ਦਿਨ ਮਨਾਉਣ ਵਾਸਤੇ ਪਹੁੰਚਦੀ ਹੈ, ਕਿਉਂਕਿ ਅਨੰਦਪੁਰ ਸਾਹਿਬ ਤਖਤ ਕੇਸਗੜ੍ਹ ਸਾਹਿਬ ਨਾਲ ਬਾਬਾ ਜੀ ਦੇ ਸਾਰੇ ਪਰਿਵਾਰ ਦਾ ਬਹੁਤ ਵੱਡਾ ਇਤਿਹਾਸ ਜੁੜਿਆ ਹੋਇਆ ਹੈ ਤੇ ਉੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਕੱਤਰ ਹੋ ਕੇ ਬਾਬਾ ਜੀ ਦੇ ਜਨਮ ਦਿਨ ਨੂੰ ਸਮਰਪਿਤ ਹੋ ਕੇ ਜਾ ਰਹੀਆਂ, ਜੋ ਕੱਲ੍ਹ ਦੇ ਰੋਜ਼ ਤੋਂ ਹੀ ਨਗਰ ਕੀਰਤਨ ਦੇ ਰੂਪ ਵਿੱਚ ਵੱਖ-ਵੱਖ ਜ਼ਿਲ੍ਹਿਆਂ 'ਚੋਂ ਪੰਜਾਬ ਤੋਂ ਸੰਗਤਾਂ ਗਈਆਂ, ਅੱਜ ਅੰਮ੍ਰਿਤਸਰ ਤੋਂ ਜਾ ਰਹੀਆਂ।
ਮੈਂ ਕਿਉਂ ਆ ਰਿਹਾ ਰਿਫਲੈਕਸ਼ਨ ਨਹੀਂ, ਰਿਫਲੈਕਸ਼ਨ।
ਸਾਰੀਆਂ ਸੰਗਤਾਂ ਬੜੀ ਉਤਸ਼ਾਹ ਨਾਲ ਜਾ ਰਹੀਆਂ। ਸਾਰਿਆਂ ਨੂੰ ਲੱਖ ਲੱਖ ਵਧਾਈ।
ਠੀਕ, ਚਲੋ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਜਾਵੇ ਮਿਸਲ ਬਾਬਾ ਵੀਰ ਸਿੰਘ, ਬਾਬਾ ਦੀਪ ਸਿੰਘ ਨੂੰ ਪਾਵੇ, ਨਿਹਾਲ ਜਾਵੇ, ਫਤਿਹ ਪਾਵੇ।
ਜਨ ਕੀ ਪੈਜ।